सब काम हो रहा है। करते हो तुम कन्हैया, करते हो तुम कन्हैया, करते हो तुम कन्हैया, करते हो तुम कन्हैया, मेरा नाम हो रहा है। मेरा आपकी कृपा से सब काम हो रहा है। मेरा आपकी कृपा से सब काम हो रहा है। मेरा आपकी कृपा से सब काम हो रहा है। मेरा आपकी कृपा से सब काम हो रहा है। जय हो। पतवार के बिना ही मेरी नाव चल रही है। पतवार के बिना ही मेरी नाव चल रही है। पतवार के बिना ही मेरी नाव चल रही है। पतवार के बिना ही मेरी नाव चल रही है। हैरान है जमाना, मंजिल भी मिल रही है। हैरान है जमाना, मंजिल भी मिल गई है। हैरान है जमाना, मंजिल भी मिल गई है। हैरान है जमाना, मंजिल भी मिल गई है। करता नहीं हूँ कुछ भी, करता।
बोलिए सियापति रामचंद्र जी महाराज की, बोलिए पवन सुत हनुमान की। ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਬਾਲਾ ਸੁੰਦਰੀ ਮੰਦਿਰ ਬੱਸ ਸਟੈਂਡ ਕੁਰਾਲੀ ਦੇ ਵਿੱਚ ਸ਼੍ਰੀ ਹਨੂੰਮਾਨ ਜਨਮ ਉਤਸਵ ਮਨਾਇਆ ਜਾਂਦਾ ਹੈ ਜੀ। ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਇਸ ਸਾਲ ਵੀ ਸ਼੍ਰੀ 1008 ਧਨਰਾਜਗਿਰੀ ਜੀ ਮਹਾਰਾਜ ਦੀ ਦੇਖ ਰੇਖ ਦੇ ਵਿੱਚ ਇਹ ਜਨਮ ਉਤਸਵ ਮਨਾਇਆ ਜਾ ਰਿਹਾ ਜੀ। ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਜੀ, ਅੱਜ ਜੋ ਕਿ 11 ਅਪ੍ਰੈਲ 2025 ਸ਼ੁੱਕਰਵਾਰ ਨੂੰ ਸ਼੍ਰੀ ਰਮਾਇਣ ਜੀ ਦੇ ਪਾਠ ਆਰੰਭ ਕੀਤੇ ਗਏ ਹੈ ਜੀ, ਰੱਖਿਆ ਗਿਆ ਪਾਠ। ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ, ਜੋ ਕਿ 12 ਅਪ੍ਰੈਲ 2025 ਦਿਨ ਸ਼ਨੀਵਾਰ ਨੂੰ ਪਾਠ ਦੇ ਭੋਗ ਪਾਏ ਜਾਣਗੇ, ਰਮਾਇਣ ਦੇ ਭੋਗ ਪਾਏ ਜਾਣਗੇ ਜੀ। ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਜੀ, ਵੱਧ ਚੜ੍ਹ ਕੇ ਹਾਜ਼ਰੀ ਲਵਾਓ। ਸ਼੍ਰੀ ਬਾਲਾ ਸੁੰਦਰੀ ਮੰਦਿਰ ਬੱਸ ਸਟੈਂਡ ਕੁਰਾਲੀ ਦੇ ਵਿੱਚ ਜ਼ਰੂਰ ਪਹੁੰਚੋ ਜੀ। ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ, ਆਪਣੀਆਂ ਹਾਜ਼ਰੀਆਂ ਲਵਾਓ, ਜੋ ਕਿ 12 ਵਜੇ ਸਹੀ ਭੋਗ ਪਾਏ ਜਾਣਗੇ ਅਤੇ ਅਟੁੱਟ ਲੰਗਰ ਵੀ ਵਰਤਿਆ ਜਾਏਗਾ। ਬੋਲੀਏ ਸਿਆਪਤੀ ਰਾਮਚੰਦਰ ਜੀ ਮਹਾਰਾਜ ਕੀ ਜੈ।
और सियापति रामचंद्र महाराज की जय। पवन सुत हनुमान और वृंदावन बिहारी लाल की और डेरा बाबा गुसाई वाले महाराज की महंत राजगिरी महाराज की ਜੈ ਕਰੇ ਬਾਲਾ ਸੁੰਦਰੀ ਦਾ।
की ਜੈ। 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 ਬੋਲ ਸੱਚੇ ਦਰਬਾਰ ਕੀ ਜੈ।